ਸੋਸ਼ਲ ਮੀਡੀਆ ਦੇ ਉੱਪਰ Sukh Ratia ਤੇ Manjeet Kaur ਦਾ ਮੁੱਦਾ ਕਾਫੀ ਦਿਨਾਂ ਤੋਂ ਚੱਲਿਆ ਹੋਇਆ ਸੀ। ਇਹ ਦੋਨੋਂ ਇੰਸਟਾਗ੍ਰਾਮ ਅਕਾਊਂਟ ਤੇ ਲਾਈਵ ਆ ਕੇ ਇੱਕ ਦੂਜੇ ਨੂੰ ਬਹੁਤ ਜ਼ਿਆਦਾ ਗਲਤ ਬੋਲਦੇ ਸੀ ਤੇ ਗਾਲੀ ਗਲੋਚ ਕਰਦੇ ਸੀ, ਜਿਸ ਨਾਲ ਬੱਚਿਆਂ ਤੇ ਬਹੁਤ ਬੁਰਾ ਅਸਰ ਪੈਂਦਾ ਸੀ। ਤੇ ਦੋਸਤੋ, ਅੰਮ੍ਰਿਤਪਾਲ ਬਾਬਾ ਜੀ ਨੇ ਇਹਨਾਂ ਨੂੰ ਸਮਝਾਇਆ ਸੀ ਵੀ ਤੁਸੀਂ ਐਵੇਂ ਗਾਲੀ ਗਲੋਚ ਨਾ ਕਰੋ, ਇਸ ਦੇ ਨਾਲ ਬਹੁਤ ਬੁਰਾ ਅਸਰ ਪੈਂਦਾ ਹੈ ਬੱਚਿਆਂ ਤੇ। ਤੇ ਦੋਸਤੋ, ਕੱਲ੍ਹ ਫਿਰ Sukh Ratia ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਲਾਈਵ ਆਇਆ, ਜਿਸ ਦੇ ਵਿੱਚ ਉਸਨੇ ਕੁਝ ਗਾਲੀ ਗਲੋਚ ਕੀਤੀ ਤੇ ਜਿਸ ਤੋਂ ਬਾਅਦ Amritpal Singh Mehron ਬਾਬਾ ਜੀ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਸਟੋਰੀ ਪਾਈ ਤੇ ਇਸ ਸਟੋਰੀ ਦੇ ਵਿੱਚ ਲਿਖਿਆ, ਜਦੋਂ ਕਿਸੇ ਨਾਲ ਸਖਤੀ ਕਰਦੇ ਆਂ ਫਿਰ ਰੌਲਾ ਪੈ ਜਾਂਦਾ ਵੀ ਪਿਆਰ ਨਾਲ ਸਮਝਾ ਦਿੰਦੇ। ਇੱਕ ਵਾਰ ਮੈਂ ਤਾਂ ਦੋ ਵਾਰ ਸਮਝਾਇਆ ਸੀ ਵੀ ਆਹ ਗਾਲੀ ਗਲੋਚ ਤੋਂ ਬਾਜ਼ ਆ ਜਾਓ। ਫੋਨਾਂ ਤੇ ਐਦਾਂ ਰੋਂਦੇ ਨੇ ਜਿਵੇਂ ਸਾਰਾ ਟੱਬਰ ਮਰ ਗਿਆ ਹੋਵੇ। ਲੱਗਦਾ ਪਿਆਰ ਵਾਲੀ ਭਾਸ਼ਾ ਜਾਂ ਸਾਨੂੰ ਨਹੀਂ ਆਉਂਦੀ ਜਾਂ ਰਤੀਏ ਹੋਣਾਂ ਨੂੰ ਸਮਝ ਨਹੀਂ ਆਈ। ਚਲੋ ਦੂਜੇ ਲੋਟ ਸਹੀ, ਹੁਣ ਇੱਕ ਗੱਲ ਯਾਦ ਰੱਖਿਓ, ਆਉਣ ਜਾਣ ਦਾ ਖਰਚਾ ਲੈ ਕੇ ਜਾਵਾਂਗੇ ਹੁਣ, ਕਿਉਂਕਿ ਤੁਹਾਡੇ ਕਰਕੇ ਹੀ ਆਉਣ ਲੱਗੇ ਆਂ।